ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ, ਤੁਹਾਡਾ ਹੋਸਟ ਬਣ ਕੇ, ਤੁਹਾਡਾ ਦੋਸਤ ਬਣ ਕੇ। ਅੱਜ ਗੱਲ ਕਰਾਂਗੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੀਆਂ। ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਸਮਾਜ ਵਿੱਚ ਸਮਾਜ ਸੇਵਾ ਦੇ ਕੰਮ ਕਰਕੇ ਆਪਣੀ ਪਹਿਚਾਣ ਬਣਾਉਂਦੀਆਂ ਹਨ ਅਤੇ ਇਸੇ ਤਰ੍ਹਾਂ ਦੀ ਇੱਕ ਸਮਾਜ ਸੇਵੀ ਸੰਸਥਾ ਹੈ ਜੋ ਕਿ ਵਪਾਰ ਤਾਂ ਕਰਦੀ ਕਰਦੀ ਹੈ, ਵਪਾਰਕ ਦਾ ਕੰਮ ਸੰਸਥਾ ਦੇ ਰੂਪ ਵਿੱਚ ਵੀ ਕੰਮ ਕਰਦੀ ਹੈ ਅਤੇ ਸਮਾਜ ਸੇਵਾ ਦੇ ਵਿੱਚ। ਉਹ ਸੰਸਥਾ ਹੈ ਫਿਊਜ਼ਨ ਫਾਈਨੈਂਸ। ਫਿਊਜ਼ਨ ਫਾਈਨੈਂਸ ਇੱਕ ਸੰਸਥਾ ਹੈ ਜੋ ਵੱਖ-ਵੱਖ ਸਮਾਜ ਸੇਵਾ ਦੇ ਕੰਮ ਕਰਦੀ ਹੈ। ਸਕੂਲਾਂ ਦੇ ਵਿੱਚ ਚਾਹੇ ਸਟੇਸ਼ਨਰੀ ਵੰਡਣਾ ਹੋਵੇ, ਆਰਓ ਲਵਾਉਣਾ ਹੋਵੇ, ਵਾਟਰ ਕੂਲਰ ਲਵਾਉਣਾ ਹੋਵੇ, ਸਮਾਰਟ ਬੋਰਡ ਦੇਣੇ ਹੋਣ, ਵਿਦਿਆਰਥਣਾਂ ਲਈ ਸਕਾਲਰਸ਼ਿਪ ਹੋਵੇ, ਵਿਦਿਆਰਥਣਾਂ ਲਈ ਸੈਨੇਟਰੀ ਪੈਡ ਹੋਣ ਅਤੇ ਹੋਰ ਕਈ ਤਰ੍ਹਾਂ ਦੇ ਸਮਾਜ ਸੇਵਾ ਦੇ ਕੰਮ ਆਪਣੇ ਤਰੀਕੇ ਨਾਲ ਕਰਦੀ ਰਹਿੰਦੀ ਹੈ ਅਤੇ ਪਿਛਲੇ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੀ ਹੈ। ਇਹਨਾਂ ਵੱਲੋਂ ਫਾਜ਼ਿਲਕਾ ਦੇ ਸਰਕਾਰੀ ਪ੍ਰਾਇਮਰੀ ਬਸਤੀ ਹਜੂਰ ਸਿੰਘ ਸਕੂਲ ਵਿਖੇ ਵੀ ਪਿੱਛੇ ਦਿਨਾਂ ਦੇ ਵਿੱਚ ਪੀਣ ਵਾਲੇ ਸਾਫ਼ ਪਾਣੀ ਮੁਹੱਈਆ ਕਰਾਇਆ ਗਿਆ, ਜਿਸ ਵਿੱਚ ਯੂਵੀ ਆਰਓ ਸਿਸਟਮ ਲਵਾਇਆ ਗਿਆ ਅਤੇ ਵਾਟਰ ਕੂਲਰ ਵੀ ਲਗਵਾਇਆ ਗਿਆ ਅਤੇ ਅੱਜ ਫਿਰ ਇਹਨਾਂ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਬਸਤੀ ਹਜੂਰ ਸਿੰਘ ਵਿਖੇ ਮਦਦ ਕੀਤੀ ਗਈ। ਇਹ ਮਦਦ ਕੀਤੀ ਗਈ ਬੱਚਿਆਂ ਦੀ, ਜਿਨ੍ਹਾਂ ਨੂੰ ਸਕੂਲ ਬੈਗ ਵੰਡੇ ਗਏ, ਕਾਪੀਆਂ ਵੰਡੀਆਂ ਗਈਆਂ, ਜਮੈਟਰੀ ਬਾਕਸ ਵੰਡੇ ਗਏ, ਜਿਸ ਵਿੱਚ ਪੈਨਸਲ, ਰਬੜ, ਸ਼ਾਰਪਨਰ ਤੇ ਸਕੇਲ ਪਾਏ ਗਏ। ਇਸ ਤੋਂ ਇਲਾਵਾ ਚਿਪਸ ਤੇ ਬਿਸਕਿਟ ਵੀ ਵੰਡੇ ਗਏ ਅਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਹੋਰ ਵੀ ਕਿਸੇ ਤਰ੍ਹਾਂ ਦੇ ਕੋਈ ਸਮਾਜ ਸੇਵਾ ਦੇ ਕੰਮ ਹਨ ਤਾਂ ਉਹਨਾਂ ਦੀ ਟੀਮ ਪਹਿਲਾਂ ਜਾ ਕੇ ਜਾਂਚ ਕਰੇਗੀ ਅਤੇ ਫਿਰ ਉਹਨਾਂ ਦੀ ਮਦਦ ਕਰੇਗੀ। ਇੱਥੇ ਬੋਲਦੇ ਹੋਏ ਵਿਸ਼ੇਸ਼ ਤੌਰ ਤੇ ਸ਼੍ਰੀ ਅਮਿਤ ਜੀ ਨੇ ਕਿਹਾ ਕਿ ਫਿਊਜ਼ਨ ਫਾਈਨੈਂਸ, ਜੋ ਕਿ ਦਿੱਲੀ ਤੋਂ ਹੈੱਡ ਆਫਿਸ ਹੈ ਅਤੇ ਮੇਨਟੇਨ ਸਾਰੇ ਹਿੰਦੁਸਤਾਨ ਵਿੱਚ ਕਰਦੀ ਹੈ ਅਤੇ ਸਮਾਜ ਸੇਵਾ ਦੇ ਕੰਮ ਕਰਦੀ ਹੈ ਅਤੇ ਅੱਗੇ ਵੀ ਕਰਦੀ ਰਹੇਗੀ। ਇਸ ਮੌਕੇ ਸਰਕਾਰੀ ਪ੍ਰਾਇਮਰੀ ਸਕੂਲ ਬਸਤੀ ਹਜੂਰ ਸਿੰਘ ਵਿਖੇ ਅਧਿਆਪਕਾਂ ਨੇ ਮੰਗ ਕੀਤੀ ਕਿ ਸਕੂਲ ਨੂੰ ਸਮਾਰਟ ਸਕੂਲ ਬਣਾਉਣਾ ਹੈ ਅਤੇ ਇਸ ਲਈ ਇੱਕ ਟੱਚ ਪੈਨਲ ਦੀ ਲੋੜ ਹੈ ਅਤੇ ਜਿਸ ਤੋਂ ਬਾਅਦ ਅਮਿਤ ਜੀ ਨੇ ਫਿਊਜ਼ਨ ਫਾਈਨੈਂਸ ਦੇ ਤੌਰ ਤੇ ਇਹ ਵਾਅਦਾ ਕੀਤਾ ਕਿ ਕੰਪਨੀ ਦੇ ਹਾਇਰ ਲੈਵਲ ਤੇ ਗੱਲ ਕਰਕੇ ਉਸ ਨੂੰ ਵੀ ਮੁਕੰਮਲ ਕਰਾਇਆ ਜਾਏਗਾ। ਹੋਰ ਕੀ ਕੁਝ ਹੋਇਆ, ਆਓ ਕਰ ਰਹੇ ਹਾਂ ਉਹਨਾਂ ਨਾਲ ਗੱਲਬਾਤ।
ਨਮਸਕਾਰ ਜੀ, ਅੱਜ ਸਾਡੇ ਸਕੂਲ ਫਿਊਜ਼ਨ ਫਾਈਨਾਂਸ ਵਾਲੇ ਆਏ ਨੇ, ਆਉਣ ਦਾ ਬਹੁਤ ਬਹੁਤ ਧੰਨਵਾਦ। ਅੱਜ ਇਹ ਸਾਡੇ ਸਕੂਲੇ ਬੈਗ ਦੇਣ ਵਾਸਤੇ ਆਏ ਨੇ। ਇਸ ਤੋਂ ਪਹਿਲਾਂ ਵੀ ਇਹ ਸਾਡੇ ਸਕੂਲ ਨੂੰ ਬਹੁਤ ਮਦਦ ਕਰਦੇ ਰਹੇ ਹਨ। ਪਹਿਲਾਂ ਇਹਨਾਂ ਨੇ ਆਰਓ ਪਲੱਸ ਯੂਵੀ ਸਿਸਟਮ ਵਾਲਾ ਇੱਕ ਡੀਪ ਫਰੀਜ਼ਰ ਸਾਨੂੰ ਅਵੇਲ ਕਰਾਇਆ ਸੀ ਔਰ ਸਾਡੀ ਇਹ ਡਿਮਾਂਡ ਹੈ ਕਿ ਨੈਕਸਟ ਸਾਡੇ ਵਾਸਤੇ ਇਹ ਟੱਚ ਪੈਨਲ ਦਾ ਪ੍ਰਬੰਧ ਕਰਨ।
ਜੀ।
Thank you.
ਹਾਂਜੀ ਸਰ, ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਇਹਨਾਂ ਨੇ ਲਗਾਤਾਰ ਦੋ ਵਾਰ ਹੋ ਗਿਆ ਸਾਡੇ ਸਕੂਲ ਦੇ ਵਿੱਚ ਆ ਕੇ ਇਹ ਬੱਚਿਆਂ ਦੇ ਵਾਸਤੇ ਉਪਰਾਲਾ ਕਰ ਰਹੇ ਨੇ। ਪਹਿਲਾਂ ਜਿਵੇਂ ਕਿ ਮੈਡਮ ਨੇ ਦੱਸਿਆ, ਇਹਨਾਂ ਨੇ ਆਰਓ ਪਲੱਸ ਫਰੀਜ਼ਰ ਦਾ ਪ੍ਰਬੰਧ ਕੀਤਾ ਤੇ ਹੁਣ ਬੱਚਿਆਂ ਨੂੰ ਬੈਗ ਡਿਸਟ੍ਰੀਬਿਊਟ ਕਰ ਰਹੇ ਨੇ। ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਡੇ ਸਕੂਲ ਦੇ ਬੱਚਿਆਂ ਦੀ ਮਦਦ ਕਰਦੇ ਰਹਿਣਗੇ। ਜਿਵੇਂ ਕਿ ਮੈਡਮ ਨੇ ਦੱਸਿਆ ਕਿ ਸਾਰੇ ਸਮਾਰਟ ਰੂਮ ਬਣ ਰਹੇ ਨੇ ਤੇ ਸਾਨੂੰ ਟੱਚ ਪੈਨਲ ਦੀ ਰਿਕੁਆਇਰਮੈਂਟ ਹੈ, ਜੇ ਇਹ ਕਰ ਸਕਦੇ ਹੈ ਤਾਂ ਇਹ ਬਹੁਤ ਵਧੀਆ ਉਪਰਾਲਾ ਹੋਵੇਗਾ ਜੀ।
सर, ये हमारी तरफ से एक छोटी सी कोशिश है बच्चों को स्टेशनरी डिस्ट्रीब्यूट की है। हमारा जो कंपनी का फ्यूजन का बिजनेस है, वो इनकी फैमिली से जुड़ा हुआ बिजनेस है। हम इनके बीच में रहते हैं कि इनको किस टाइम हेल्प और एजुकेशन को लेके हम क्या हेल्प कर सकते हैं, तो उसी को ध्यान में रखते हुए आज हमने ये प्रोग्राम किया है।
तो आपको क्या लगता है कि इस तरह मदद करने से बच्चों को किस तरह का फ़ायदा होगा जी?
इनकी एजुकेशन में थोड़ा हमारी तरफ से कोशिश ये है कि सुधार हो सके। बाकी अगर कोई हेल्थ की कोई इशू आते हैं तो उसके लिए भी हम प्रोग्राम करते रहते
कहाँ से मेंटेन होती है आपकी कंपनी फ्यूजन फाइनेंस से?
हैं। दिल्ली से हम मेंटेन करते हैं इसको। दिल्ली में हमारा हेड ऑफिस है।
तो आपको लगता है कि इस तरह के काम से एजुकेशन में बढ़ावा मिलेगा बच्चों को?
देखो, हमारी कोशिश यही है, आगे तो बच्चों को देखने से लग रहा है कि हम अच्छा ही कुछ इसमें और कुछ कर सकते हैं तो देखेंगे आगे।
अभी स्टाफ और स्कूल की तरफ से एक और डिमांड आपके सामने रखी गई है टच पैनल की, उसके लिए क्या कहना है?
उसके लिए हम कंपनी तक इनकी बात पहुंचाएंगे, डिमांड जो भी है उसमें जो भी हो सकता है हम जल्दी उसको कोशिश करेंगे।
आपका शुभ नाम जी?
अमित तिलक है मेरा नाम, as a divisional manager fusion में काम।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।